ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਦੀਦਾਰ ਸਿੰਘ, ਸ਼੍ਰੋਮਣੀ ਪੰਥ ਅਕਾਲੀ Dashmesh tarna dal ਪੰਜਵਾਂ ਨਿਸ਼ਾਨ, ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ranghreta, ਤੇਰਾਂ ਸੌ ਘੋੜਸਵਾਰ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਰਸ਼ਨ ਸਿੰਘ ਜੀ ਨਨਕਾਣਾ ਸਾਹਿਬ ਵਾਲੇ। ਸੋ ਜੋ ਪਿਛਲੇ ਦਿਨੀ ਘਟਨਾ ਵਾਪਰੀ ਹੈ ਜੰਮੂ ਕਸ਼ਮੀਰ ਦੇ ਇਲਾਕਾ ਪਹਿਲਗਾਮ ਵਿੱਚ, ਜੋ ਕਿ ਜੋ ਜਿਸ ਤਰ੍ਹਾਂ ਲੋਕੀ ਘੁੰਮਣ ਫਿਰਨ ਜਾਂਦੇ ਨੇ ਤੇ ਇਸੇ ਤਰ੍ਹਾਂ ਹੀ ਜੋ ਪਹਿਲਗਾਮ ਦੇ ਵਿੱਚ ਆਮ ਲੋਕ, ਸਧਾਰਨ ਲੋਕ ਜਿਹੜੇ ਨੇ, ਉਹ ਉੱਥੇ ਗਏ ਸੀ ਘੁੰਮਣ ਫਿਰਨ ਤੇ ਜੋ ਕਿ ਅਚਾਨਕ ਹੀ ਜਿਹੜੇ ਅੱਤਵਾਦੀ ਜੋ ਹਮਲਾ ਉੱਥੇ ਕੀਤਾ ਗਿਆ ਤੇ ਉਹ ਆਮ ਲੋਕਾਂ ਨੂੰ ਜਿਹੜਾ ਆ ਮਾਰ ਦਿੱਤਾ ਗਿਆ ਅੱਤਵਾਦੀਆਂ ਵੱਲੋਂ। ਜੋ ਇਹ ਘਟਨਾ ਵਾਪਰੀ, ਅਸੀਂ Dashmesh tarna dal ਵੱਲੋਂ ਕੜੇ ਸ਼ਬਦਾਂ 'ਚ ਇਸ ਘਟਨਾ ਦੀ ਜਿਹੜੀ ਨਿੰਦਿਆ ਕਰਦੇ ਹਾਂ, ਕਿਉਂਕਿ ਜੇ ਇਹ ਦੇਸ਼ ਜਿਹੜਾ ਆ, ਇਹ ਆਮ ਲੋਕਾਂ ਦਾ ਦੇਸ਼ ਆ, ਇਹ ਸਧਾਰਨ ਲੋਕਾਂ ਦਾ ਦੇਸ਼ ਆ, ਕੋਈ ਵੀ ਕਿਤੇ ਜਿਹੜਾ ਆ ਘੁੰਮ ਫਿਰ ਸਕਦਾ ਆ। ਇਸ ਕਰਕੇ ਇਹ ਨਹੀਂ ਕਿ ਜੇ ਕੋਈ ਘੁੰਮਣ ਗਿਆ ਤੇ ਉਹਦੇ ਉੱਤੇ ਜਿਹੜਾ ਅਟੈਕ ਕਰਕੇ ਉਹਨਾਂ ਨੂੰ ਮਾਰ ਦਿੱਤਾ ਜਾਵੇ। ਇਸ ਕਰਕੇ ਜਿਹੜਾ ਬਾਕੀ ਜੋ ਗੱਲ ਕਰਦੇ ਹਾਂ ਆਪਾਂ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ, ਹੋਮ ਮਿਨਿਸਟਰ ਅਮਿਤ ਸ਼ਾਹ, ਅਸੀਂ ਆਪਣੇ ਦਲ ਪੰਥ ਵੱਲੋਂ ਜਿਹੜਾ ਇਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਲੋਕ ਨੇ, ਅੱਤਵਾਦੀ ਲੋਕ ਨੇ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇੱਕ ਵੱਡੀ ਜਿਹੜੀ ਆ ਇਹ ਕਾਰਵਾਈ ਜਿਹੜੀ ਆ ਕਰਕੇ ਪੜਤਾਲ ਕਰਾਈ ਜਾਵੇ ਕਿ ਇਹ ਲੋਕ ਜਿਹੜੇ ਕਿੱਥੋਂ ਆਏ, ਕਿਸ ਤਰ੍ਹਾਂ ਆਏ, ਕਿੱਦਾਂ ਇਹਨਾਂ ਨੇ ਹਮਲਾ ਕੀਤਾ, ਕਿਉਂਕਿ ਦੇਸ਼ ਦੇ ਬਾਰਡਰਾਂ ਦੇ ਉੱਤੇ ਕੋਨੇ-ਕੋਨੇ ਉੱਤੇ ਤੇ ਆਪਣੀ ਜਿਹੜੀ ਆਰਮੀ ਜਿਹੜੀ ਆ ਇਹ ਲੱਗੀ ਹੋਈ ਆ, ਜੋ ਚਿੜੀ ਨਹੀਂ ਇਹ ਫੜਕਣ ਦਿੰਦੇ। ਤੇ ਇਹ ਜਿਹੜੇ ਅੱਤਵਾਦੀ ਇਹ ਕਿਸ ਤਰ੍ਹਾਂ ਜਿਹੜੇ ਆ ਦੂਜੇ ਦੇਸ਼ ਦੇ ਆਣ ਕੇ ਤੇ ਜਿਨ੍ਹਾਂ ਨੇ ਜਿਹੜਾ ਸਾਡੇ ਜਿਹੜੇ ਲੋਕ ਲੋਕਾਂ ਉੱਤੇ ਜਿਹੜਾ ਹਮਲਾ ਕਰ ਦਿੱਤਾ ਤੇ ਸਾਡੇ ਲੋਕ ਮਾਰ ਦਿੱਤੇ। ਇਸ ਕਰਕੇ ਇਹ ਇੱਕ ਜਾਂਚ ਦਾ ਵਿਸ਼ਾ ਆ। ਇਹ ਇੱਕ ਬਹੁਤ ਵੱਡੇ ਉੱਚੀ ਪੱਧਰ ਤੇ ਜਿਹੜੀ ਆ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਕਹਿਣਾ ਚਾਹਾਂਗਾ ਕਿ ਇਹ ਇੱਕ ਜਾਂਚ ਦਾ ਵਿਸ਼- ਵਿਸ਼ਾ ਆ। ਇਸ ਕਰਕੇ ਇਹ ਜਾਂਚ ਕਰਾਈ ਜਾਵੇ ਕਿ ਇਹ ਕਿਸ ਤਰ੍ਹਾਂ ਜਿਹੜਾ ਇਹ ਜਿਹੜਾ ਹਮਲਾ ਜਿਹੜਾ ਕੀਤਾ ਗਿਆ ਆ, ਇਹ ਕੌਣ ਲੋਕ ਨੇ, ਕਿ ਕਿਹਦੇ ਵੱਲੋਂ ਭੇਜੇ ਗਏ ਲੋਕ ਨੇ। ਇਸ ਕਰਕੇ ਤੇ ਛੇਤੀ ਤੋਂ ਛੇਤੀ ਜਿਹੜਾ ਆ ਇਸ ਜਿਹੜੇ ਲੋਕ ਨੇ ਇਹਨਾਂ ਨੂੰ ਜਿਹੜਾ ਆ ਫੜਿਆ ਜਾਵੇ ਤੇ ਇਹਨਾਂ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅੱਵਲ ਤੇ ਅਸੀਂ Dashmesh tarna dal ਵੱਲੋਂ ਇਹੀ ਕਹਿਣਾ ਚਾਹਾਂਗੇ ਕਿ ਇਸ ਲੋਕਾਂ ਉੱਤੇ ਜਿਹੜਾ ਇਹ ਅੱਤਵਾਦੀਆਂ ਉੱਤੇ ਜਿਹੜੀ ਆ ਇਹਨਾਂ ਨੂੰ ਅਹ, ਕਾਨੂੰਨੀ ਕਾਰਵਾਈ ਤੇ ਜਿਹੜੀ ਕਰਨੀ ਕਰਨੀ ਆ, ਇਹਨਾਂ ਨੂੰ ਜਿਹੜੀ ਸਜ਼ਾਏ ਜਿਹੜੀ ਆ ਮੌਤ ਜਿਹੜੀ ਆ ਉਹ ਜਿਹੜੀ ਤੈਅ ਕੀਤੀ ਜਾਵੇ। ਕਾਨੂੰਨੀ ਕਾਰਵਾਈ ਇਹੀ ਕੀਤੀ ਜਾਵੇ ਕਿ ਇਹਨਾਂ ਨੂੰ ਸਜ਼ਾਏ ਮੌਤ ਦਿੱਤੀ ਜਾਵੇ। ਇਸ ਕਰਕੇ ਤਾਂ ਕਿ ਭਵਿੱਖ ਵਿੱਚ ਆਉਣ ਵਾਲੇ ਸਮੇਂ ਵਿੱਚ ਕੋਈ ਇਹੋ ਜਿਹੀਆਂ ਜਿਹੜੀਆਂ ਕੋਝੀਆਂ ਹਰਕਤਾਂ, ਗਲਤ ਹਰਕਤਾਂ ਜਿਹੜੀਆਂ ਉਹ ਨਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।